ਉਣਾਸੀ ਨੱਬੇ, ਅੱਸੀ ਯੂਰੋ ਦਾ ਬੁਰਸ਼ ਆ ਆਹ ਚਿੱਟਾ। ਆਹ ਸੌ ਰੁਪਏ ਦਾ, ਸੌ ਦਸ ਹਜ਼ਾਰ ਦਾ ਬੁਰਸ਼। ਆਹ ਚਾਰ ਹਜ਼ਾਰ ਦਾ ਬੁਰਸ਼ ਯੂਰੋ। ਆਹ ਚੁਰੰਜਾ ਨੱਬੇ, ਮਤਲਬ ਪਚਵੰਜਾ ਯੂਰੋ, ਪਚਵੰਜਾ ਯੂਰੋ ਦਾ ਬੁਰਸ਼ ਆ ਇਹ। ਅਤੇ ਆਵੀਂ ਬੁਰਸ਼ ਆ ਗਿਆ ਪਚਵੰਜਾ ਯੂਰੋ ਦਾ। ਓਕੇ ਜੀ। ਅਤੇ ਆਹ ਦੰਦ ਬਣੇ ਹੋਏ ਨੇ, ਦੰਦ ਸਾਫ਼ ਕਰਨ ਵਾਲਾ, ਆਹ ਨੜਿਨਵੇਂ ਨੱਬੇ, ਮਤਲਬ ਸੌ ਯੂਰੋ ਦਾ ਬੁਰਸ਼। ਅਤੇ ਆਹ ਦੰਦਾਂ ਦੀਆਂ ਦੰਦਾਂ ਦੇ ਸਾਈਨ ਬਣੇ ਆ, ਇੱਕ ਸੌ ਉਣੰਜਾ ਰੁਪਏ ਤੁਹਾਨੂੰ ਘੱਟ ਹੋ ਜਾਣਗੇ ਇਹਦੇ ਵਿੱਚੋਂ। ਆਹ ਸਾਰੇ ਸੌ ਸੌ ਯੂਰੋ ਦੇ ਬੁਰਸ਼ ਨੇ, ਜਿਹੜੇ ਕਿ ਦਸ ਦਸ ਹਜ਼ਾਰ ਦੇ ਬਣਦੇ ਆ। ਆਹ ਉਣੱਤੀ ਯੂਰੋ, ਉਣੱਤੀ ਸੌ ਦਾ ਬੁਰਸ਼ ਹੋ ਗਿਆ, ਜਵਾਕਾਂ ਦੇ ਬੁਰਸ਼ ਨੇ ਇਹ। ਆਹ ਪੈਪਸੂ ਪਈ ਆ, ਪੈਪਸੂ ਨਾ, ਸੋਰੀ, ਪੈਪਸੂ ਕਹਿ ਤਾ, ਪੇਸਟ ਪਿਆ ਅੱਠ ਰੁਪਈਏ ਦਾ, ਅੱਠ ਰੁਪਏ ਦਾ, ਸੱਤ ਰੁਪਏ ਦਾ, ਛੇ ਰੁਪਏ ਦਾ, ਸਾਢੇ ਛੇ। ਇਹ ਹੋ ਗਏ ਸਾਰੇ ਹੀ ਤੁਹਾਡੇ ਸੱਤ ਸੱਤ ਸੌ ਦੀਆਂ। ਆਪਣੇ ਹਾਲੇ ਦਸ ਰੁਪਏ ਦੀ ਮਿਲਦੀ ਪੰਜਾਬ 'ਚੋਂ।